16 ਦਿਨਾਂ ਤੋਂ ਸਮੌਗ ਦੀ ਮਾਰ ਝੱਲ ਰਹੇ ਸ਼ਹਿਰ ਵਾਸੀਆਂ ਲਈ ਚੰਗੀ ਖਬਰ ਹੈ, ਕੜਕਦੀ ਧੁੱਪ ਅੱਜ ਨਿਕਲ ਆਈ ਹੈ। 16ਵੇਂ ਦਿਨ ਯਾਨੀ ਕਿ ਮੌਸਮ ਖੁਸ਼ਗਵਾਰ ਹੋ ਗਿਆ ਹੈ, ਧੁੰਦ ਦੇ ਨਿਸ਼ਾਨ ਨਹੀਂ ਰਹੇ, ਚਾਰੋਂ ਤਰਫ ਆਵਾਜਾਈ ਠੀਕ ਹੋ ਗਈ ਹੈ ਔਰ ਗਹਿਰ ਜਿਹੜੀ ਸੀਗੀ ਉਹ ਤੋਂ ਨਿਜਾਤ ਮਿਲੀ ਹੈ। ਇਸ ਵੇਲੇ ਅਸੀਂ ਕੰਪਨੀ ਬਾਗ ਦੇ ਵਿੱਚ ਖੜੇ ਹਾਂ, ਲੋਕ ਧੁੱਪ ਦਾ ਨਜ਼ਾਰਾ ਲੈ ਕੇ, ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਲੋਕ ਧੁੱਪੇ ਬੈਠ ਕੇ ਆਪਣਾ ਸਮੇਂ ਬਿਤਾ ਰਹੇ ਨੇ, ਪਾਰਕਾਂ ਦੇ ਵਿੱਚ ਬੈਠੇ ਹੋਏ ਨੇ, ਆਪਣੇ ਧੁੱਪ ਸੇਕ ਰਹੇ ਨੇ। ਨਾਲ ਨਾਲ ਜਿਹੜੇ ਪਿਛਲੇ 16 ਦਿਨ ਦਾ ਅੰਧਕਾਰ ਔਰ ਗਹਿਰ ਦਾ ਵਾਤਾਵਰਣ ਸੀਗਾ, ਉਸ ਤੋਂ ਨਿਜਾਤ ਉਹਨਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ। ਆਪਣੇ ਸਵੇਰੇ ਦੀ ਸੈਰ ਕਰਨ ਲਈ ਲੋਕੀ ਇੱਥੇ ਪਹੁੰਚਦੇ ਨੇ। ਇਹ ਕੰਪਨੀ ਗਾਰਡਨ ਹੈ, ਮਸ਼ਹੂਰ ਕੰਪਨੀ ਬਾਗ ਹੈ। ਇਸ ਜਗ੍ਹਾ ਦੇ ਉੱਤੇ ਲੋਕ ਸੈਰ ਕਰਨ ਲਈ ਆਉਂਦੇ ਨੇ, ਪਰ ਜਿਸ ਤਰ੍ਹਾਂ ਹੀ ਹੁਣ ਧੁੱਪ ਨਿਕਲੀ ਹੈ, ਧੁੱਪ ਨਿਕਲਣ ਤੋਂ ਬਾਅਦ ਹੁਣ ਲੋਕ ਜਿਹੜੇ ਨੇ ਉਹ ਪਾਰਕ 'ਚ ਆ ਕੇ ਧੁੱਪ ਦਾ ਨਜ਼ਾਰਾ ਲੈ ਰਹੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਹਾਂ ਸਥਾਨਕ ਕੰਪਨੀ ਬਾਗ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬੈਠੇ ਲੋਕ ਆਪਣਾ ਸਮੇਂ ਬਿਤਾ ਰਹੇ ਨੇ, ਨਾਲ ਨਾਲ ਸੋਹਣੀ ਜਿਹੜੀ ਸੁਨੱਖੀ ਇਸ ਵੇਲੇ ਧੁੱਪ ਨਿਕਲੀ ਹੈ ਉਹਦਾ ਨਜ਼ਾਰਾ ਲੈ ਰਹੇ ਨੇ। ਅਸੀਂ ਗੱਲ ਕਰਕੇ ਦੇਖਾਂਗੇ ਜੇ ਗੱਲ ਕਰਨੀ ਚਾਹਣ। ਸਿੰਘ ਸਾਹਿਬ, ਅੱਜ ਤਾਂ ਮੌਸਮ ਬੜਾ ਸੋਹਣਾ ਹੋ ਗਿਆ, ਧੁੱਪ ਨਿਕਲ ਆਈ ਹੈ। ਜਿੰਨੀ ਕਿ ਅਸੀਂ ਪਿਛਲੇ 15-20 ਦਿਨ ਤੋਂ ਧੁੰਦ ਔਰ ਗਹਿਰ ਦਾ ਸਾਹਮਣਾ ਕਰ ਰਹੇ ਸੀਗੇ।
ਹਾਂਜੀ, ਕਾਹਦੇ ਬਾਰੇ ਗੱਲ ਕਰਨੀ? ਧੁੱਪ ਬਾਰੇ?
ਧੁੱਪ ਬੜੀ ਨਿਕਲੀ ਜੀ ਅੱਜ, ਠੰਡ ਦਾ।
ਬਸ ਇਹੋ ਹੀ, ਮੈਂ ਕਿਹਾ ਕੋਈ ਪੋਲੀਟੀਕਲ ਗੱਲ ਕਰਨੀ। ਵੇਖੋ ਜੀ, ਜਿਹੜੀ ਧੁੱਪ ਨਿਕਲੀ ਆ ਇਹ ਬਹੁਤ ਵਧੀਆ ਚੀਜ਼ ਆ, ਜਿਹੜੀ ਸਾਡੇ ਮਤਲਬ ਜਿੰਨਾ ਮਤਲਬ ਪ੍ਰਦੂਸ਼ਣ ਫੈਲਿਆ ਹੋਇਆ ਸੀ, ਜਿੰਨੀ ਧੁੰਦ ਪੈਂਦੀ ਸੀ, ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀ, ਲੋਕ ਬਿਮਾਰ ਹੋ ਰਹੇ ਸੀ, ਉਸ ਤੋਂ ਇਹ ਉੱਭਰ ਕੇ ਸਾਹਮਣੇ ਆਉਣਗੇ ਤੇ ਮਤਲਬ ਇਹ ਬਹੁਤ ਵਧੀਆ ਚੀਜ਼ ਆ। ਬਹੁਤ ਅੱਜ ਕੱਲ੍ਹ ਖੁਸ਼ੀ ਆ, ਅਸੀਂ ਵੀ ਧੁੱਪ ਸੇਕ ਰਹੇ ਹਾਂ, ਬੜੀ ਖੁਸ਼ ਹੋ ਰਹੇ ਹਾਂ ਕਿ ਮੌਸਮ ਠੀਕ ਸੁਹਾਵਣਾ ਹੋ ਜਾਏਗਾ। ਇਸ ਤਰ੍ਹਾਂ ਸਾਰੀਆਂ ਜਿਹੜੀਆਂ ਬਿਮਾਰੀਆਂ ਛੋਟੀਆਂ ਮੋਟੀਆਂ ਉਹ ਦੂਰ ਹੋ ਜਾਣਗੀਆਂ ਅਤੇ ਅਸਮਾਨ ਸਾਫ਼ ਹੋ ਜਾਏਗਾ, ਐਕਸੀਡੈਂਟ ਨਹੀਂ ਹੋਣਗੇ।
ਬਿਲਕੁਲ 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 ਬਿਲਕੁਲ। ਜਿਸ ਤਰ੍ਹਾਂ ਪਿੱਛੇ ਕੁਝ ਸਮੌਗ ਦੀ ਲਹਿਰ ਫੈਲੀ ਹੋਈ ਸੀਗੀ, ਪਿਛਲੇ 16-17 ਦਿਨ ਤੋਂ ਸ਼ਹਿਰ ਪੂਰਾ ਇਸ ਦੀ ਗ੍ਰਿਫਤ ਦੇ ਵਿੱਚ ਸੀਗੀ। ਵਾਤਾਵਰਨ ਬਹੁਤ ਜ਼ਿਆਦਾ ਬਿਮਾਰੀਆਂ ਦਾ ਕਾਰਨ ਬਣ ਰਿਹਾ ਸੀਗਾ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਜਲਨ ਹੋ ਰਹੀ ਸੀਗੀ ਔਰ ਸਾਹ ਲੈਣਾ ਮੁਸ਼ਕਲ ਹੋਇਆ ਸੀਗਾ, ਸਾਹ ਦੀਆਂ ਬਿਮਾਰੀਆਂ ਵੀ ਉਹਨਾਂ ਨੂੰ ਪੇਸ਼ ਆ ਰਹੀਆਂ ਸਨ। ਸੋ ਇਸ ਤੋਂ ਥੋੜੀ ਜਿਹੀ ਨਿਜਾਤ ਜ਼ਰੂਰ ਮਿਲੀ ਹੈ, ਮਗਰ ਜਿਹੜਾ ਮੌਸਮ ਵਿਭਾਗ ਦੀ ਮੰਨੀਏ ਤੇ 25-26 ਤਰੀਕ ਨੂੰ ਮੁੜ ਕੇ ਫਿਰ ਬਾਰਿਸ਼ ਹੋ ਸਕਦੀ ਹੈ। ਸਰ, ਤੁਸੀਂ ਅੱਜ ਸੈਰ ਕਰਨ ਲਈ ਆਏ ਹੋ, ਮੌਸਮ ਬੜਾ ਵਧੀਆ ਹੈ, ਬੜੇ ਧੁੱਪ ਵੀ ਨਿਕਲ ਆਈ ਹੈ, ਕੀ ਕਹੋਗੇ? ਕਿਉਂਕਿ ਪਿੱਛੇ 16-17 ਦਿਨ ਅਸੀਂ ਬਿਲਕੁਲ ਧੂਏ ਦੀ ਗਰਦ ਦੇ ਵਿੱਚ ਛੁਪੇ ਹੋਏ ਸੀਗੇ।
ਇਸ ਵਕਤ Amritsar ਦੇ ਕਮਰੇ 'ਚ ਬੈਠੇ ਹਾਂ ਜੀ ਅਸੀਂ। ਮੌਸਮ ਬਹੁਤ ਵਧੀਆ ਹੈ, ਸਾਫ਼ ਹੈ। ਸੂਰਜ ਦੇਵਤਾ ਨੇ ਦਰਸ਼ਨ ਦਿੱਤੇ ਹੈ। ਤੇ ਚਾਅ ਭਰਾ ਅਸੀਂ ਨਿਕਲੇ, ਪੰਜ ਛੇ ਬੈਠੇ ਹਾਂ, ਅਸੀਂ ਇੰਜੋਏ ਕਰਦੇ ਪਏ ਹਾਂ। ਤੇ ਧੁੰਦ ਦੇ ਵਿੱਚ ਬਿਲਕੁਲ ਨਿਕਲਿਆ ਨਹੀਂ ਜਾਂਦਾ ਬਾਹਰ। ਘਰੇ ਅੰਦਰ ਅਸੀਂ ਮਾੜੀ ਮੋਟੀ ਸੈਰ ਸੂਰ ਕਰ ਲਈ ਦੀ।
ਜੀ ਜੀ। ਮੌਸਮ ਥੋੜਾ ਜਿਹਾ ਧੁੰਦ ਨੇ ਸਾਨੂੰ ਪਰੇਸ਼ਾਨ ਕੀਤਾ ਸੀ, ਗਹਿਰ ਛਾਈ ਹੋਈ ਸੀਗੀ। ਦੀਵਾਲੀ ਤੋਂ ਬਾਅਦ ਸਾਹ ਲੈਣਾ ਵੀ ਮੁਸ਼ਕਲ ਹੋਇਆ ਹੋਇਆ ਸੀਗਾ। ਡਾਕਟਰਾਂ ਦੀਆਂ ਦੁਕਾਨਾਂ ਭਰੀਆਂ ਹੋਈਆਂ ਸੀਗੀਆਂ ਦਵਾਈਆਂ ਲੈਣ ਲਈ।
ਮੇਰਾ ਵੀ ਇਹਨਾਂ ਦਿਨਾਂ 'ਚ ਗਲਾ ਖਰਾਬ ਹੋਇਆ ਵਾ, ਪਰ ਮੈਂ ਅੱਜ ਕੱਲ ਅਦਰਕ ਤੇ ਸੌਂਫ ਜਵੈਣ ਰਿੰਨ ਕੇ ਉਹ ਪਾਣੀ ਪੀ ਰਿਹਾ ਤੇ ਮੈਡੀਸਨ ਬਹੁਤ ਮੈਂ ਘੱਟ ਖਾਧੀ ਆ। ਅੱਜ ਸੂਰਜ ਨਿਕਲਿਆ, ਬਹੁਤ ਵਧੀਆ ਨਜ਼ਾਰੇ ਲੈਣ ਡਏ ਆ।
ਜੀ ਜੀ।
ਤਾਂ
ਬਿਲਕੁਲ, ਇਸ ਜਗ੍ਹਾ ਤੇ ਨਜ਼ਾਰੇ ਲੈ ਰਹੇ ਨੇ। ਧੁੱਪ ਅੱਜ ਨਿਕਲ ਆਈ ਹੈ 16-17 ਦਿਨਾਂ ਬਾਅਦ, ਜਿਹੜਾ ਅਸੀਂ ਅਨੁਮਾਨ ਲਗਾ ਰਹੇ ਸੀਗੇ ਕਿ ਹੁਣ ਸ਼ਾਇਦ ਧੁੱਪ ਨਾ ਨਿਕਲੇ ਕਿਉਂਕਿ ਸਰਦੀਆਂ ਸਾਨੂੰ ਦੇਖਣੀ ਨਾ ਮਿਲੇ।
ਦੇਖੋ ਜੀ, ਕੁਝ ਗੱਲਾਂ ਇੱਥੇ ਕਰਨ ਵਾਲੀਆਂ ਕਿ ਕੁਝ ਸਾਲਾਂ ਤੋਂ ਸਮੋਗ, ਯਾਨੀ ਫੌਗ ਪਲੱਸ ਸਮੋਕ, ਧੂੰਆਂ ਜਿਹੜਾ, ਇਹਦੇ ਵਿੱਚ ਜਿਹੜੇ ਪਿੰਡਾਂ 'ਚ ਪਰਾਲੀ ਸਾੜਦੇ ਉਹਦਾ ਕੁਝ ਧੂੰਆਂ ਹੈ। ਗੱਡੀਆਂ ਬਹੁਤ ਹੋ ਗਈਆਂ, ਇੱਕ ਘਰ 'ਚ ਚਾਰ ਚਾਰ ਗੱਡੀਆਂ। ਲੋਕ ਇਹ ਨਹੀਂ ਕਰਦੇ ਕਿ ਅਸੀਂ ਇੱਕ ਬੰਦਾ ਹੈ ਤੇ ਵੱਡੀ ਗੱਡੀ 'ਚ, ਵੱਡੀ ਵੱਡੀ ਗੱਡੀਆਂ ਨੇ, SUV ਗੱਡੀਆਂ 'ਚ ਇੱਕ ਬੰਦਾ ਮੋਟਰਸਾਈਕਲ, ਟੂ ਵੀਲਰ ਜਾ ਸਕਦਾ, ਤੇਲ ਦੀ ਬਚਤ ਹੈ, ਪ੍ਰਦੂਸ਼ਣ ਵੀ ਘੱਟ ਹੈ। ਇੱਕ ਇਨਸਾਨ ਇੱਕ ਮਿੰਟ 'ਚ ਜਾਂ ਇੱਕ ਸੈਕਿੰਡ 'ਚ 25 ਸੀਸੀ ਜਿਹੜਾ ਆਕਸੀਜਨ ਇਨਹੇਲ ਕਰਦਾ ਹੈ। ਲੇਕਿਨ ਜੇ 1200 ਸੀਸੀ ਦੀ ਗੱਡੀ ਹੈ, 2500 ਸੀਸੀ, 1200 ਸੀਸੀ, 800 ਸੀਸੀ, 100 ਸੀਸੀ, 150 ਸੀਸੀ, ਤੁਸੀਂ ਦੇਖੋ ਸ਼ਹਿਰ 'ਚ ਕਿੰਨੀ ਸੀਸੀ ਗੱਡੀ ਆ, ਕਿੰਨਾ ਇਹ ਕਾਰਬਨ ਡਾਈਆਕਸਾਈਡ ਜਿਹੜਾ ਤੇ ਸਮੋਕ ਪ੍ਰੋਡਿਊਸ ਕਰ ਰਹੇ। ਸੋ ਸਾਨੂੰ ਇਸ ਪਾਸੇ ਵੀ ਜਾਗਰੂਕ ਹੋਣ ਦੀ ਲੋੜ ਹੈ। ਜਿਹੜਾ ਕਿ ਦਿੱਲੀ ਸੁਣਦੇ ਹਾਂ ਬਹੁਤ ਸਮੋਗ ਸੀ, ਸੋ ਇੱਕ ਕੁਦਰਤ ਨੇ, ਰੱਬ ਨੇ ਬਾਰਿਸ਼ ਕੀਤੀ ਹੈ, ਸਮੋਗ ਤੋਂ ਸਾਨੂੰ ਛੁਟਕਾਰਾ ਮਿਲਿਆ। ਕੁਝ ਕਾਰਪੋਰੇਸ਼ਨ ਦੇਖਿਆ ਸੀ ਇੱਥੇ ਫੋਗਿੰਗ ਕਰ ਰਹੇ ਸੀ ਮਸ਼ੀਨ ਨਾਲ। ਚਲੋ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ, ਉਹਨਾਂ ਇੱਕ ਕੋਸ਼ਿਸ਼ ਕੀਤੀ, ਉਪਰਾਲਾ ਕੀਤਾ ਹੈ। ਅਸੀਂ ਵੀ ਜਿਵੇਂ ਕਰੋਨਾ ਵੇਲੇ ਮੂੰਹ ਨੱਕ ਢੱਕ ਕੇ ਚੱਲਦੇ ਸੀ, ਅੱਜ ਵੀ, ਕੱਲ ਵੀ, ਹਾਲਾਂਕਿ ਬਾਰਿਸ਼ ਹੋਣ ਤੋਂ ਬਾਅਦ ਦਿਨ ਖੁੱਲ ਗਿਆ, ਲੇਕਿਨ ਸ਼ਾਮ ਨੂੰ, ਸਵੇਰ ਨਹੀਂ, ਸ਼ਾਮ ਨੂੰ ਤਕਰੀਬਨ ਅੱਖਾਂ 'ਚ ਜਲਨ ਹੁੰਦੀ ਹੈ, ਕਿਤੇ ਨਾ ਕਿਤੇ ਸਮੋਗ ਦਾ ਅਸਰ ਹੈ। ਸੋ ਇਹਦੇ ਵਾਸਤੇ ਅਸੀਂ ਸਿੰਪਲ ਜਿਹੜਾ ਕੋਈ ਵੀ ਆਈਟੋਨ ਜਾਂ ਜੋ ਵੀ ਆਈ ਡ੍ਰੌਪਸ ਨੇ ਸਿੰਪਲ, ਉਹ ਪਾਉਨੇ ਆ। ਸੋ ਸ਼ੁਕਰ ਹੈ ਮਾਲਕ ਦਾ ਕਿ ਦਿਨ ਚੜ੍ਹਿਆ ਹੈ। ਥੋੜਾ ਜਿਹਾ ਜਿਹੜੇ ਸੀਨੀਅਰ ਸਿਟੀਜ਼ਨ ਨੇ, ਬੱਚਿਆਂ ਨੇ, ਉਹਨਾਂ ਨੂੰ ਜਿਹੜਾ ਰਾਹਤ ਮਿਲੇਗੀ ਇਸ ਤੋਂ, ਠੰਡ ਤੋਂ। ਸ਼ੁਕਰੀਆ, thank you.
ਜੀ ਸਰ, ਸੀਨੀਅਰ ਸਿਟੀਜ਼ਨਸ ਨੂੰ ਇਸ ਧੁੱਪ ਦੇ ਨਾਲ ਕਹਿੰਦੇ ਰਾਹਤ ਮਿਲੀ ਹੈ, ਕੀ ਕਹੋਗੇ ਵਾਕਈ ਹੀ?
ਬਹੁਤ ਰਾਹਤ ਮਿਲੀ ਹੈ ਔਰ ਲੱਖ ਲੱਖ ਸ਼ੁਕਰ ਹੈ ਕਿ ਸੂਰਜ ਦੇਵਤਾ ਨਿਕਲੇ ਹੈ ਔਰ ਮੌਸਮ ਸਾਫ਼ ਹੋਇਆ। ਅਸੀਂ ਤਾਂ ਬੜੇ ਬੜੇ thanks ਹਾਂ ਕਿ ਲਓ ਜੀ ਕਿ ਇਹਨਾਂ ਮਤਲਬ ਕਿ ਸਭ ਆਦਮੀ ਘਰੋਂ ਬਾਹਰ ਨਿਕਲ ਸਕੇ।
ਬਿਲਕੁਲ ਠੀਕ ਹੈ। ਅਸੀਂ ਖੁਦ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ, ਕਿਉਂਕਿ ਸਾਡਾ ਹੀ ਕਾਰਨ ਹੈ ਕਿ ਅਸੀਂ ਪਟਾਕਾ ਵੀ ਬਹੁਤ ਚਲਾਉਂਦੇ ਹਾਂ, ਪਰਾਲੀ ਨੂੰ ਅੱਗ ਲਗਾਉਂਦੇ ਹਾਂ, ਸਮੋਗ ਹੈਗੀ ਹੈ, ਪਰ ਅਸੀਂ ਫਿਰ ਵੀ ਕਿਸੇ ਹੱਦ ਤੱਕ ਹਜੇ ਕਾਫੀ ਪਿੱਛੇ ਹਾਂ। ਨਾਲ ਦਾ ਜਿਹੜਾ ਮੁਲਕ ਹੈਗਾ, ਉੱਥੇ ਵੀ ਬੜਾ ਸਮੋਗ ਜ਼ਿਆਦਾ ਹੈ, ਉੱਥੇ AQI ਬਹੁਤ ਜ਼ਿਆਦਾ ਹੈ, ਦਿੱਲੀ ਦਾ AQI ਬਹੁਤ ਜ਼ਿਆਦਾ ਹੈ।
ਹਾਂਜੀ ਸਰ, ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜ਼ਿੰਮੇਵਾਰੀ ਤਾਂ ਸਾਡੀ ਬਣਦੀ ਹੈ ਨਾ। ਉਹ ਸਾਡੇ ਜਿਹੜੇ ਵੱਡੇ ਵੀਰ ਪਾਇਲਟ ਸਾਹਿਬ, ਉਹਨਾਂ ਸਾਰੀ ਗੱਲ ਦੱਸੀ ਆ ਕਿ ਇਹਦੇ ਵਿੱਚ ਸਾਰੀ ਜੋ ਅਸੀਂ ਆਪਣੇ ਵਹੀਕਲ ਲੈ ਕੇ ਨਿਕਲਦੇ ਹਾਂ ਰੋਡ ਤੇ, ਤੁਸੀਂ ਵੇਖੋ, ਅੱਜ ਤੋਂ 5, 7, 10 ਸਾਲ ਪਹਿਲਾਂ ਰੋਡ ਦੇ ਉੱਤੇ ਇੰਨੀ ਟ੍ਰੈਫਿਕ ਨਹੀਂ ਸੀਗੀ ਹੁੰਦੀ। ਅੱਜ Amritsar ਦੇ ਵਿੱਚ ਇੰਨੀ ਜ਼ਿਆਦਾ ਟ੍ਰੈਫਿਕ ਆ, ਇੰਨੀਆਂ ਗੱਡੀਆਂ ਰੋਡ ਤੇ ਚੱਲ ਰਹੀਆਂ ਕਿ ਜਿਹੜੀਆਂ ਕਿ ਜਿਹੜਾ ਪੋਲੂਸ਼ਨ ਜ਼ਿਆਦਾ ਪ੍ਰੋਡਿਊਸ ਕਰਦੀ ਹੈ। ਇਹਦੇ ਵਿੱਚ ਜ਼ਿੰਮੇਵਾਰੀ ਤੇ ਸਾਡੀ ਆਪਣੀ ਬਣਦੀ ਹੈ ਨਾ।
ਬਿਲਕੁਲ।
ਤੇ ਅੱਜ ਮੌਸਮ ਵੇਖੋ ਕਿੱਡਾ ਵਧੀਆ ਹੈ, ਸਾਫ਼ ਹੈ ਤੇ ਸਾਰੇ ਕੰਪਨੀ ਬਾਗ ਦੇ ਜਿਹੜੇ ਜਿੰਨੇ ਵੀ ਅਸੀਂ ਰੂਟੀਨ ਦੇ ਵਿੱਚ ਸੈਰ ਕਰਨ ਆਉਂਦੇ ਆ, ਸਾਰੇ ਬਹੁਤ ਖੁਸ਼ ਆ। ਖਾਸ ਕਰਕੇ ਬੱਚਿਆਂ ਨੂੰ ਤੇ ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਜ਼ਿਆਦਾ ਰਾਹਤ ਮਿਲੀ।
Sir, as a senior citizen ਕਿਆ ਮਹਿਸੂਸ ਕਰਦੇ ਹੋ ਰਾਹਤ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਕਿ ਮੌਸਮ ਸਾਫ਼ ਹੋਣ ਦੇ ਨਾਲ, ਧੁੱਪ ਨਿਕਲਣ ਨਾਲ, ਪਿਛਲੇ 15 ਦਿਨਾਂ ਤੋਂ ਅਸੀਂ ਸੂਰਜ ਨਹੀਂ ਸੀ ਦੇਖ ਰਹੇ, ਕੋਈ ਰਾਹਤ ਤੁਹਾਨੂੰ ਮਿਲੀ ਹੈ ਜੀ?
ਅਸੀਂ ਤਾਂ ਕਮਰੇ ਤੋਂ ਮਸਾਂ ਬਾਹਰ ਨਿਕਲੇ ਹਾਂ ਜੀ। ਜੇ ਕਿਤੇ ਜਾਈਦਾ, ਬਸ ਅੰਦਰ ਜਾ ਕੇ ਵੜ ਜਾਈਦਾ ਉੱਥੇ ਕਿ ਸਾਨੂੰ ਕੋਈ ਉਤਾਰ ਆਵੇ ਅੰਦਰ। ਅਸੀਂ ਡਿਪੈਂਡੈਂਟ ਆ ਬੱਚਿਆਂ ਤੇ ਤੇ ਕਾਰ ਤੇ ਛੱਡ ਆਓ ਬਈ। ਘਰੋਂ ਬਾਹਰ ਚਲੀਏ, ਬਾਹਰ ਅੰਦਰ ਵਾੜ ਆਓ, ਉੱਥੋਂ ਹੀ ਆ ਕੇ ਲੈ ਜਾਣੇ। ਸਾਡੀ ਸਾਰੀ ਐਕਟੀਵਿਟੀ ਖਤਮ ਹੋਈਆਂ ਆ।
ਅੱਜ ਤੇ ਮੌਸਮ ਸਾਫ਼।
ਅੱਜ ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰ ਅਦਾ ਕਰਦੇ ਹਾਂ।
ਜੀ ਜੀ, ਅਸੀਂ ਪ੍ਰਦੂਸ਼ਣ ਦੇ ਲਈ ਖੁਦ ਜ਼ਿੰਮੇਵਾਰ ਹਾਂ, ਜਿਹੜਾ ਕਿ ਅਸੀਂ ਪਰਾਲੀ ਨੂੰ ਅੱਗ ਲਗਾ ਰਹੇ ਹਾਂ, ਪਟਾਕਿਆਂ ਨੂੰ ਅੱਗ ਲਗਾ ਰਹੇ ਹਾਂ, ਜਗ੍ਹਾ ਜਗ੍ਹਾ ਗਾਰਬੇਜ ਨੂੰ ਅੱਗ ਲਗਾਈ ਜਾ ਰਹੇ ਹਾਂ, ਕੂੜੇ ਕਰਕਟ ਨੂੰ ਅੱਗ ਲਗਾਈ ਜਾ ਰਿਹਾ, ਜਿਸ ਦਾ ਕਾਰਨ ਜਿਹੜਾ ਕਿ ਵਾਤਾਵਰਨ ਸਮੋਗੀ ਹੋ ਗਿਆ ਸੀਗਾ। ਦੀਵਾਲੀ ਤੋਂ ਬਾਅਦ ਇਹ ਵਾਤਾਵਰਨ ਦੇ ਵਿੱਚ ਕਾਫੀ ਜ਼ਿਆਦਾ ਸਮੋਗ ਵੇਖਣ ਨੂੰ ਮਿਲੀ ਔਰ ਸਮੋਗ ਦੀ ਇੱਕ ਚਾਦਰ Amritsar ਸ਼ਹਿਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀਗਾ। ਔਰ ਮੈਂ ਇੱਥੇ ਇਹ ਵੀ ਗੱਲ ਕਵਾਂਗਾ, ਪੂਰੇ punjab ਨੂੰ ਲਿਆ ਸੀਗਾ, ਯਾਨੀ ਕਿ ਪੂਰਾ punjab ਸਮੋਗ ਦੀ ਲਹਿਰ ਦੇ ਨਾਲ ਲਹਿਰ ਦੀ ਚਪੇਟ ਚ ਆ ਗਿਆ ਸੀਗਾ। ਸੋ ਅੱਜ ਮੌਸਮ ਥੋੜਾ ਸਾਫ਼ ਹੋ ਗਿਆ, ਹਲਕੀ ਬਾਰਿਸ਼ ਜ਼ਰੂਰ ਹੋਈ ਹੈ। ਬਾਰਿਸ਼ ਤੋਂ ਬਾਅਦ ਕੱਲ ਥੋੜੀ ਜੀ ਸਮੋਗ ਸੀਗੀ, ਪਰ ਅੱਜ ਬਿਲਕੁਲ ਸਮੋਗ ਨਹੀਂ ਹੈ ਔਰ ਸੂਰਜ ਦੇਵਤਾ ਪੂਰੀ ਤਰ੍ਹਾਂ ਚਮਕ ਰਹੇ ਨੇ ਔਰ ਇਸ ਦੇ ਨਾਲ ਜਿਹੜੀਆਂ ਬਿਮਾਰੀਆਂ ਸੀਗੀਆਂ, ਜਿਹੜੀਆਂ ਸੀਜ਼ਨਲ ਬਿਮਾਰੀਆਂ ਸੀਗੀਆਂ, ਉਸ ਤੋਂ ਰਾਹਤ ਮਿਲੇਗੀ ਔਰ ਜਿਹੜੇ ਖਾਸ ਕਰਕੇ ਸੀਨੀਅਰ ਸਿਟੀਜ਼ਨ ਨੇ, ਉਹ ਹੁਣ ਘਰਾਂ ਤੋਂ ਨਿਕਲ ਕੇ ਬਾਹਰ ਆਪਣੇ ਧੁੱਪ ਨੂੰ ਸੇਕਣਗੇ ਔਰ ਇੰਜੋਏ ਕਰਨਗੇ ਮੌਸਮ ਦਾ। ਪਰ ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 25 ਔਰ 26 ਨਵੰਬਰ ਨੂੰ ਫਿਰ ਬਾਰਿਸ਼ ਹੋ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਸਿਲਸਿਲਾ ਇਸ ਤਰ੍ਹਾਂ ਰਹੇਗਾ ਕਿ ਸਾਨੂੰ ਥੋੜੀ ਦੇਰ ਲਈ ਸਵੇਰ ਔਰ ਸ਼ਾਮ ਨੂੰ ਧੁੰਦ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.